ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Welcome ਆ ਜੀ ਤੁਹਾਡਾ ਮੇਰੇ ਅੱਜ ਦੇ ਵਲੋਗ 'ਚ। ਕੀ ਹਾਲ ਚਾਲ ਆ ਸਾਰਿਆਂ ਦੇ? ਆਸ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ ਤੇ ਇੱਧਰ ਆਪਾਂ ਵੀ ਠੀਕ ਠਾਕ ਆ, ਵਧੀਆ ਹੈ। ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਹੈ। ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਤੇ ਆਪਾਂ ਉੱਠ ਗਏ ਤੇ ਉੱਠ ਕੇ ਆਪਾਂ ਸਭ ਤੋਂ ਪਹਿਲਾਂ 2 ਮਿੰਟ ਮੰਜੇ ਤੇ ਬੈਠੇ ਤੇ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕੀਤਾ। ਉਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਆਪਾਂ ਮੰਜੇ ਤੋਂ ਉੱਠ ਗਏ। ਉੱਠ ਕੇ ਆਪਾਂ ਕੱਪੜੇ ਚੱਕੇ, ਇਸ਼ਨਾਨ ਕਰਿਆ। ਇਸ਼ਨਾਨ ਕਰਕੇ ਆਪਾਂ ਸਿੱਧਾ ਗੁਰੂ ਘਰ ਗਏ। ਗੁਰੂ ਘਰੋਂ ਆਏ ਤੇ ਆ ਕੇ ਜਗਮੀਤ ਨੂੰ ਉਠਾਇਆ। ਜਗਮੀਤ ਨੂੰ ਮੈਂ ਕਿਹਾ, ਨਹਾ ਕੇ ਪੁੱਤ ਤੇ ਵਰਦੀ ਪਾ ਲਾ, ਤਿਆਰ ਹੋ ਜਾ, ਅੱਜ ਸਕੂਲ ਜਾਣਾ ਹੈ। ਬਹੁਤ ਦਿਨ ਹੋ ਗਏ ਜਗਮੀਤ ਸਕੂਲ ਨਹੀਂ ਗਿਆ। ਤੁਹਾਨੂੰ ਪਤਾ ਜਗਮੀਤ ਨੂੰ ਬੁਖਾਰ ਚੜ੍ਹਦਾ ਸੀਗਾ ਤੇ ਗਰਮੀ ਬਹੁਤ ਜ਼ਿਆਦਾ ਹੈ। ਵੈਸੇ ਗਰਮੀ ਨਾਲ ਹੀ ਹਰ ਇੱਕ ਬੱਚੇ ਨੂੰ ਬੁਖਾਰ ਹੋ ਰਿਹਾ ਤੇ ਤੁਸੀਂ ਵੀ ਆਪਣੇ ਆਪਣੇ ਬੱਚਿਆਂ ਨੂੰ ਗਰਮੀ ਤੋਂ ਬਚਾ ਕੇ ਰੱਖੋ, ਕਿਉਂਕਿ ਬੱਚੇ ਜਿਹੜੇ ਹੈਗੇ ਧੁੱਪੇ ਫਿਰਦੇ ਰਹਿੰਦੇ ਆ, ਖੇਡਦੇ ਤੇ ਨਹੀਂ ਖੜਦੇ ਹੈਗੇ ਕਿਤੇ ਛਾਵੇਂ, ਹਨਾ। ਤੇ ਮੈਂ ਵੀ ਇਹਨੂੰ ਬਹੁਤ ਦੂਜਾ ਰੋਕਦੀ ਹੁੰਦੀ ਆ ਵੀ ਛਾਵੇਂ ਬਹਿ ਜਾ, ਛਾਵੇਂ ਬਹਿ ਜਾ, ਤੇ ਬੱਚੇ ਆ ਨਹੀਂ ਸੁਣਦੇ, ਹਨਾ। ਤੇ ਪਰ ਫਿਰ ਵੀ ਬੱਚਿਆਂ ਨੂੰ ਮਤਲਬ ਕਿ ਧੁੱਪਿਓਂ ਛਾਵੇਂ ਬਹਾਇਆ ਕਰੋ, ਬਚਾ ਕੇ ਰੱਖਿਆ ਕਰੋ ਗਰਮੀ ਤੋਂ, ਕਿਉਂਕਿ ਗਰਮੀ ਐਡੀ ਜ਼ਿਆਦਾ ਭੈੜੀ ਆ ਨਾ ਇਹ ਐਤਕੀ ਵਾਲੀ ਤਾਂ ਗਰਮੀ ਪਤਾ ਨਹੀਂ ਕਿਹੋ ਜਿਹੀ ਆ, ਨਾ ਤਾਂ ਇਹ ਸਿਆਣਿਆਂ ਨੂੰ ਬਖਸ਼ ਰਹੀ ਆ ਤੇ ਨਾ ਇਹ ਬੱਚਿਆਂ ਨੂੰ ਤਾਂ ਇਹਨੇ ਕੀ ਬਖਸ਼ਣਾ, ਹਨਾ। ਗਰਮੀ ਖਤਰਾ ਕਰਦੀ ਪਈ ਆ। ਬੁਖਾਰ ਬੱਚਿਆਂ ਨੂੰ ਬਿੰਦ ਵਿੱਚ ਦੀ ਹੋ ਗਿਆ, ਬਿੰਦ ਵਿੱਚ ਦੀ ਲੱਥ ਗਿਆ। ਤੇ ਉੱਥੇ ਮੇਰੇ ਭਤੀਜੇ ਨੂੰ ਵੀ ਬੁਖਾਰ ਚੜ੍ਹਦੇ ਨੂੰ ਬਹੁਤ ਦਿਨ ਹੋ ਗਏ ਸੀ, 3-4 ਦਿਨ ਰਿਹਾ ਉਹ, ਦੂਜਾ ਐਡਮਿਟ ਰੱਖਿਆ ਸੀਗਾ ਉਹਨਾਂ ਨੇ ਦੂਜਾ ਹਸਪੀਟਲ। ਤੇ ਹੁਣ ਕੱਲ੍ਹ ਪਰਸੋਂ ਦੀ ਛੁੱਟੀ ਮਿਲੀ ਆ, ਹੁਣ ਠੀਕ ਆ। ਤੇ ਸੋ ਤਾਂ ਕਰਕੇ ਕਹਿੰਦੀ ਆ ਕਿ ਆਪਣੇ ਆਪਣੇ ਬੱਚਿਆਂ ਨੂੰ ਬਚਾ ਕੇ ਰੱਖੋ, ਹਨਾ। ਗਰਮੀ ਬਹੁਤ ਜ਼ਿਆਦਾ ਆ ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਸਭ ਦੀਆਂ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੇ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਮੈਂ ਜਾਣਾ ਸੀਗਾ ਕੰਮ ਤੇ, ਮੈਂ ਕਿਹਾ ਚਲੋ ਛੋਟਾ ਜਿਹਾ ਬਲੌਗ ਬਣਾ ਲਈਏ ਤੇ ਤੁਹਾਡੇ ਨਾਲ ਕੁਝ ਕੁ ਗੱਲਾਂ ਕਰ ਲਈਏ, ਨਾਲੇ ਓਨੇ ਨੂੰ ਆਪਣਾ ਸੁਬਾਹ ਸੁਬਾਹ ਦਾ ਕੁਛ ਖਾਣ ਪੀਣ ਨੂੰ ਜੋ ਆਪਾਂ ਬਣਾਉਣਾ ਹੁੰਦਾ ਹੈ ਉਹ ਬਣ ਜੂਗਾ। ਜਗਮੀਤ ਨੂੰ ਪਰੌਂਠੇ ਲਾਹ ਕੇ ਦਿੰਨੀ ਆ ਦੋ, ਇਹਨੇ ਜਾਣਾ ਵਾ ਸਕੂਲ, ਤੇ ਜੇ ਖਾਣੇ ਹੋਏ ਖਾ ਜੂਗਾ, ਜੇ ਲੈ ਕੇ ਜਾਣੇ ਹੋਏ ਲੈ ਜੂਗਾ, ਉਹ ਇਹਦੀ ਮਰਜ਼ੀ ਆ। ਤੇ ਮੈਂ ਤਾਂ ਕਹਿੰਦੀ ਆ ਹੁਣ ਛੁੱਟੀਆਂ ਹੋ ਜਾਣ, ਗਰਮੀ ਬਾਹਲੀ ਆ ਹਨਾ, ਬੱਚਿਆਂ ਨੂੰ ਬਹੁਤ ਔਖਾ ਵਾ ਵੀ ਜਦੋਂ ਸਕੂਲ ਜਾਂਦੇ ਆ ਤੇ ਬਹੁਤ ਜ਼ਿਆਦਾ ਗਰਮੀ ਪੈਂਦੀ ਆ ਤੇ ਗਰਮੀ ਦੇ ਵਿੱਚ ਬੌਂਦਲ ਜਾਂਦੇ ਆ ਬੱਚੇ, ਕਿੱਟਾਂ ਲੈ ਕੇ ਵੀ ਔਖਾ ਬਹੁਤ ਹੋ ਜਾਂਦਾ ਵਾ। ਤੇ ਫਿਰ ਕਰਿਆ ਵੀ ਕੀ ਜਾਵੇ ਹਨਾ, ਸਰਕਾਰ ਦੇ ਰੂਲ ਆ, ਜੋ ਸਰਕਾਰ ਚੇਂਜ ਕਰੂਗੀ ਜਾਂ ਛੁੱਟੀਆਂ ਕਰੂਗੀ ਤਾਂ ਉਹ ਸਰਕਾਰ ਦੀ ਮਰਜ਼ੀ ਆ ਜਦੋਂ ਕਰੇ ਹਨਾ, ਆਪਾਂ ਕੀ ਕਹਿ ਸਕਦੇ ਆ। ਤੇ ਜੇ ਹੁਣ ਆਪਾਂ ਨਹੀਂ ਬੱਚਿਆਂ ਨੂੰ ਤੋਰਦੇ ਸਕੂਲ, ਫੇਰ ਵੀ ਮੁੜ ਕੇ ਬਾਅਦ ਚ ਟੀਚਰ ਬੋਲਦੇ ਵੀ ਤੁਸੀਂ ਬੱਚਿਆਂ ਨੂੰ ਸਕੂਲ ਨਹੀਂ ਭੇਜਦੇ। ਤੇ ਆਹ 3-4 ਦਿਨ ਤੋਂ ਤਾਂ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਗਰਮੀ ਪੈ ਰਹੀ ਸੀਗੀ। ਆਹ 28-29 ਤਰੀਕ ਤੋਂ ਲੈ ਕੇ ਤੇ ਦੂਜਾ 27-28 ਤਰੀਕ ਤੱਕ ਬੜੀ ਜ਼ਿਆਦਾ ਗਰਮੀ ਸੀ। ਤੇ ਹੁਣ ਮੀਂਹ ਪੈ ਗਿਆ, ਚਲੋ ਮਾੜਾ ਜਿਹਾ ਹੋ ਗਿਆ ਵੀ ਆਹ ਮੀਂਹ ਪੈ ਗਿਆ ਹੁਣ ਤੇ ਚਲੋ ਮਾੜਾ ਜਿਹਾ ਐਂ ਜੇ ਹੋ ਗਿਆ ਵੀ ਚਲੋ ਠੀਕ ਆ।
ਤੇ ਤਾਂ ਕਰਕੇ ਹਨਾ ਮੈਂ ਸੋਚਿਆ ਚੱਲ ਅੱਜ ਤੁਹਾਡੇ ਨਾਲ ਚਾਰ ਕੁ ਗੱਲਾਂ ਕਰ ਲੈਂਦੇ ਆ, ਨਾਲੇ ਆਪਾਂ ਬਲੌਗ ਸ਼ੁਰੂ ਕਰ ਲੈਂਦੇ ਆ ਤੇ ਨਾਲੇ ਕੀ ਉਹਦਾ ਨਾਂ ਲੈਂਦੇ ਆ ਆਪਣਾ ਨੀ ਸੁਬਾਹ ਸੁਬਾਹ ਦਾ ਜੋ ਖਾਣ ਪੀਣ ਬਣ ਜੂਗਾ। ਹੁਣ ਆਪਾਂ ਜਗਮੀਤ ਦਾ ਪਰੌਠਾ ਲਾਉਂਦੇ ਆ ਤੇ ਆਪਾਂ ਚੱਕ ਲਿਆ ਜੀ ਅੰਦਰੋਂ ਆਟਾ। ਆਟਾ ਤਾਂ ਕੋਲੇ ਪਿਆ ਏ, ਸੌਰੀ ਭੁੱਲ ਗਈ ਸੀ, ਆਟਾ ਆਵੇ ਪਿਆ। ਤੇ ਆਪਾਂ ਲਾਉਂਦੇ ਆ ਪਰੌਠਾ, ਆਪਾਂ ਚਾਹ ਕੱਪ ਚ ਪਾ ਲਈਏ, ਮਿਲਦੇ ਆ ਤੁਹਾਨੂੰ ਬ੍ਰੇਕ ਤੇ। ਲਓ ਜੀ, ਆਪਣੀ ਚਾਹ ਗਈ ਆ ਬਣ ਤੇ ਹੁਣ ਆਪਾਂ ਲੱਗੇ ਆ ਜਗਮੀਤ ਲਈ ਪਰੌਂਠਾ ਲਾ ਦਈਏ, ਕਿਉਂਕਿ ਜਗਮੀਤ ਨੇ ਜਾਣਾ ਵਾ, ਮੁੜ ਕੇ ਟਾਈਮ ਮੱਲੋ ਮੱਲੀ ਹੋ ਜਾਂਦਾ। ਇੱਕ ਤਾਂ ਉੱਠੇ ਹੀ ਬਹੁਤ ਲੇਟ ਆ, ਮੈਂ ਠਾਈ ਗਈ, ਉੱਠ ਜਾ ਉੱਠ ਜਾ ਉੱਠ ਜਾ, ਮਸਾਂ ਠਾਇਆ। ਤੇ ਹੁਣ ਮੈਂ ਕਿਹਾ ਲੇਟ ਨਾ ਹੋ ਜੇ। ਇਹ ਮਾੜਾ ਜਿਹਾ ਲੇਟ ਹੋ ਗਿਆ ਤਾਂ ਉੱਥੇ ਹੀ ਕਹਿ ਦੇਣਾ, ਲੈ ਮੰਮੀ ਤੁਸੀਂ ਮੈਨੂੰ ਤਿਆਰ ਨਹੀਂ ਕੀਤਾ ਟਾਈਮ ਨਾਲ, ਮੈਂ ਤਾਂ ਲੇਟ ਹੋ ਗਿਆ। ਇੱਧਰ ਆਪਾਂ ਲੈ ਲਿਆ ਆਟਾ ਸੁੱਕਾ ਤੇ ਪਰੌਂਠਾ ਆਪਾਂ ਇੱਕ ਹੀ ਬਣਾ ਦੇਣਾ ਵੱਡਾ ਸਾਰਾ। ਇਹ ਖਾ ਕੇ ਖੁਸ਼ ਆ ਵੱਡਾ ਸਾਰਾ ਪਰੌਂਠਾ। ਜਿਵੇਂ ਆਟਾ ਵਾਹਵਾ ਸਾਰਾ ਹੁੰਦਾ, ਆਪਾਂ ਇੱਕ ਹੀ ਬਣਾ ਦਿੰਨੇ ਆ। ਤੇ ਇਹ ਇੱਕ ਹੀ ਪਰੌਂਠਾ ਖਾ ਕੇ ਖੁਸ਼ ਹੋ ਜਾਂਦਾ, ਕਹਿ ਦਿੰਦਾ ਵਧੀਆ ਮੰਮੀ ਵੱਡਾ ਸਾਰਾ। ਮੈਨੂੰ ਕਹਿੰਦਾ ਵੀ ਹੁੰਦਾ ਮੰਮੀ ਵੱਡਾ ਸਾਰਾ ਪਰੌਂਠਾ ਲਾ ਦੇ। ਤੇ ਮੈਂ ਤੁਹਾਨੂੰ ਦਿਖਾਉਂਦੀ ਆ ਵੱਡਾ ਸਾਰਾ ਪਰੌਂਠਾ ਲਾ ਕੇ। ਘਿਓ ਆਪਣਾ ਫਰਿੱਜ 'ਚ ਰਹਿ ਗਿਆ ਸੀਗਾ, ਮੈਂ ਭੁੱਲ ਗਈ ਸੀ ਲਿਆਉਣਾ, ਤੇ ਹੁਣ ਮੈਂ ਲੈ ਕੇ ਆਉਣੀ ਆ ਘਿਓ ਫਰਿੱਜ ਦੇ ਵਿੱਚੋਂ। ਤੇ ਤੁਸੀਂ ਮੇਰਾ ਬਲੌਗ ਛੱਡ ਕੇ ਨਾ ਜਾਇਓ ਬਸ। ਇੱਧਰ ਆ ਗਿਆ ਆਪਣਾ ਫਰਿੱਜ ਤੇ ਇੱਧਰ ਆ ਗਿਆ ਆਪਣਾ ਦੇਸੀ ਘਿਓ। ਦੇਸੀ ਘਿਓ ਜਗਮੀਤ ਮਾਰੀ ਮੈਂ ਘਰੇ ਦੁੱਧ ਜਮਾਉਣੀ ਹੁੰਨੀ ਆ ਤੇ ਘਰੇ ਬਣਾਉਣੀ ਹੁੰਨੀ ਆ। ਤੇ ਆ ਦੇਖੋ ਆਪਣਾ ਕੈਨੀ ਚ ਸਟੀਲ ਦੀ ਭਾਂਡੇ 'ਚ ਕਹਿੰਦੇ ਪਾ ਕੇ ਰੱਖਣਾ ਚਾਹੀਦਾ। ਸਟੀਲ ਦੇ ਭਾਂਡੇ 'ਚ ਆਪਾਂ ਪਾ ਕੇ ਰੱਖਿਆ ਸੀ ਦੁੱਧ, ਆ ਦੂਜਾ ਸੌਰੀ ਘਿਓ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਪਰੌਠਾ ਲਾ ਕੇ ਵੱਡਾ ਸਾਰਾ। ਲਓ ਜੀ, ਇੱਧਰ ਆਪਾਂ ਪਾ ਲਈਆਂ ਨੂਣ ਮਿਰਚਾਂ ਤੇ ਵਿੱਚ ਪਾ ਲਿਆ ਇਹਦੇ ਦੇਸੀ ਘਿਓ। ਤੇ ਚੱਕੋ ਫਿਰ ਇੱਧਰ ਪਰੌਂਠਾ ਜਗਮੀਤ ਦਾ ਲੱਗਾ ਬਣਨ। ਤੇ ਵਧੀਆ ਘੈਂਟ ਪਰੌਂਠਾ ਬਣਾਉਂਦੇ ਆਪਾਂ ਦੇਸੀ ਘਿਓ ਲਾ ਕੇ, ਪੂਰਾ ਘੈਂਟ ਵੀ ਜਿਹੜਾ ਕਈ ਵਾਰੀ ਕੋਈ ਜੇ ਕਹਿੰਦਾ ਨਾ ਵੀ ਨਹੀਂ ਚੀਜ਼ ਨੂੰ ਜੀ ਕਰਦਾ, ਨਹੀਂ ਖਾਣੀ, ਤੇ ਉਹ ਵੀ ਕਹੂ ਵੀ ਯਾਰ ਮੈਨੂੰ ਪਰੌਂਠਾ ਦੇ ਦਿਓ, ਪਰੌਂਠਾ ਦੇਖਣ 'ਚ ਬੜਾ ਸੋਹਣਾ ਤੇ ਖਾਣ 'ਚ ਵੀ ਸਵਾਦ ਹੋਊਗਾ ਤੇ ਮੈਂ ਤਾਂ ਖਾਊਂਗਾ। ਤੁਹਾਨੂੰ ਅੱਜ ਆਪਾਂ ਵੱਡਾ ਸਾਰਾ ਪਰੌਂਠਾ ਦਿਖਾਉਂਦੇ ਆ, ਕਿਉਂਕਿ ਜਗਮੀਤ ਬਹੁਤ ਖੁਸ਼ ਆ ਤੇ ਜਗਮੀਤ ਨੂਣ ਮਿਰਚਾਂ ਨੂੰ ਵੱਧ ਲਾਈਕ ਕਰਦਾ, ਤੇ ਇਸ ਕਰਕੇ ਆਪਾਂ ਨੂਣ ਵੀ ਪਾਤਾ ਤੇ ਪੀਸੀਆਂ ਮਿਰਚਾਂ ਵੀ ਪਾ ਤੀਆਂ। ਘਰੇ ਚਾਹੇ ਸਬਜ਼ੀ ਕਾਸੇ ਦੀ ਬਣੀ ਹੋਵੇ, ਜਗਮੀਤ ਨੇ ਕਹਿਣਾ ਹੀ ਕਹਿਣਾ ਵੀ ਮੈਨੂੰ ਤਾਂ ਨੂਣ ਮਿਰਚਾਂ ਵਾਲਾ ਪਰੌਂਠਾ ਬਣਾ ਦਿਓ। ਤੇ ਅੱਜ ਆਪਾਂ ਇਹਦੀ ਖਵਾਇਸ਼ ਤੇ ਪਰੌਂਠਾ ਲੱਗੇ ਬਣਾਉਣ ਵੱਡਾ ਸਾਰਾ, ਕਿਉਂਕਿ ਬੱਚਾ ਨਾਲ ਤਾਂ ਖੁਸ਼ ਹੋ ਕੇ ਖਾ ਲੈਂਦਾ। ਤੇ ਨਾਲੇ ਕੀ ਉਹਦਾ ਨਾਂ ਵੀ ਐਂ ਜੇ ਹੁੰਦਾ ਚਲੋ ਹਨਾ, ਜਿਹੜੀ ਚੀਜ਼ ਬੱਚਾ ਖਾਂਦਾ ਸੁਬਾਹ ਸੁਬਾਹ ਆਪਾਂ ਬੱਚਿਆਂ ਨੂੰ ਕਹਿ ਤਾਂ ਦਿੰਦੇ ਖਾਓ ਖਾਓ, ਆਪਾਂ ਆਪ ਨੂੰ ਕੋਈ ਕਹਿ ਦੇ ਵੀ ਆਹ ਚੀਜ਼ ਖਾਓ ਆਹ ਖਾਓ, ਆਪਾਂ ਕਹਿੰਦੇ ਨਹੀਂ ਜੀ ਨਹੀਂ ਕਰਦਾ ਹਜੇ ਸੁਬਾਹ ਸੁਬਾਹ ਹਨਾ। ਤੇ ਫਿਰ ਆਪਾਂ ਨੂੰ ਬੱਚਿਆਂ ਨੂੰ ਖਵਾਉਣਾ ਪੈਂਦਾ ਕਿਉਂਕਿ ਇਹਨਾਂ ਨੇ ਸਕੂਲ ਜਾਣਾ ਹੁੰਦਾ ਹਨਾ। ਤੇ ਆਪਾਂ ਇਹਨਾਂ ਨੂੰ ਫਿਰ ਕਹਿੰਦੇ ਹਾਂ ਵੀ ਇਹੋ ਜਿਹੀ ਚੀਜ਼ ਬਣਾਉਂਦੇ ਜਿਹੜੀ ਇਹ ਖਾ ਲੈਣ ਖੁਸ਼ ਹੋ ਕੇ, ਵੀ ਇਹ ਮਨਾ ਨਾ ਕਰਨ ਖਾਣ ਤੋਂ, ਆਪਾਂ ਨੂੰ ਐਵੇਂ ਹੁੰਦਾ। ਤਾਂ ਕਰਕੇ ਆਪਾਂ ਨੂੰ ਸੋਚਣਾ ਪੈਂਦਾ ਵੀ ਇਹਨਾਂ ਨੂੰ ਇਹੋ ਜਿਹਾ ਕੀ ਬਣਾ ਕੇ ਦੇਈਏ। ਤੇ ਅੱਜ ਮੈਂ ਕਿਹਾ ਇਹਨੂੰ, ਇਹ ਰਾਤ ਨੂੰ ਮੰਗਦਾ ਹੁੰਦਾ ਪਰੌਂਠਾ, ਮੈਂ ਕਿਹਾ ਅੱਜ ਇਹਨੂੰ ਦਿਨੇ ਹੀ ਪਰੌਂਠਾ ਲਾਹ ਦਿੰਦੀ ਹੁਣ ਐਡਾ ਵੱਡਾ। ਰਾਤ ਨੂੰ ਮੈਂ ਤਲਿਆ ਪਰੌਂਠਾ ਲਾਹ ਕੇ ਨਹੀਂ ਦਿੰਦੀ, ਮੈਂ ਰਾਤ ਨੂੰ ਤਾਂ ਇਹਨੂੰ ਕਹਿੰਦੀ ਹੁੰਦੀ ਸਬਜ਼ੀ ਨਾਲ ਹੀ ਰੋਟੀ ਖਾ ਤੂੰ। ਤੇ ਲਓ ਜੀ ਚੱਕੋ ਆਪਣਾ ਪਰੌਂਠਾ, ਆਪਾਂ ਪਰੌਂਠਾ ਪਾਤਾ ਤਵੇ ਤੇ। ਠੀਕ ਹੈ, ਹੁਣ ਜਦੋਂ ਬਣ ਗਿਆ ਪੂਰਾ ਵਧੀਆ ਉਦੋਂ ਆਪਾਂ ਤੁਹਾਨੂੰ ਦਿਖਾਉਣੇ ਆ। ਚੱਕਣਾ ਕਿਹੜਾ ਸੌਖਾ ਇਹ, ਹੱਥ ਮੱਚਦੇ ਆ। ਚੱਕੋ ਬਈ। ਹਵਾ ਚੱਲ ਪਈ ਹੈ ਸੁਬਾਹ ਸੁਬਾਹ, ਗੈਸ ਬੁਝਦਾ ਹੈ। ਚੱਕੋ। ਘਿਓ ਲਾਉਣ ਦੀ ਜ਼ਰੂਰਤ ਨਹੀਂ ਪਈ ਇਹਨੂੰ, ਕਿਉਂਕਿ ਇਹਦੇ ਵਿੱਚ ਘਿਓ ਬਹੁਤ ਲਾਤਾ ਸੀ, ਤਾਂ ਕਰਕੇ ਘਿਓ ਲਾਇਆ ਨਹੀਂਗਾ। ਜਿਹੜਾ ਵਿੱਚ ਘਿਓ ਲਾਇਆ ਸੀ ਉਹਦੇ ਨਾਲ ਹੀ ਵਧੀਆ ਬਣ ਗਿਆ। ਮੈਨੂੰ ਮਿਰਚਾਂ ਚੜ੍ਹ ਗਈਆਂ, ਸੁੱਕੀਆਂ ਮਿਰਚਾਂ ਚੜ੍ਹ ਜਾਂਦੀਆਂ ਨਾ, ਭਲਾ ਪਰੌਂਠੇ 'ਚ ਹੀ ਪਾਈਆਂ, ਚੜ੍ਹਦੀਆਂ ਚਿੱਤ ਨੂੰ। ਤੇ ਲਓ ਜੀ ਹੁਣ ਪਰੌਂਠਾ ਹੋ ਗਿਆ ਰੈਡੀ ਤੇ ਆਪਾਂ ਥਾਲ ਚੱਕ ਲਈਏ। ਲਓ ਜੀ ਆ ਗਿਆ ਥਾਲ, ਚੱਕੋ ਜੀ, ਬਣ ਗਿਆ ਪਰੌਂਠਾ ਪੂਰਾ ਘੈਂਟ ਵਧੀਆ ਬਣ ਗਿਆ। ਲਓ ਜੀ ਆਪਣਾ ਪਰੌਂਠਾ ਹੋ ਗਿਆ ਰੈਡੀ ਤੇ ਆਪਾਂ ਹੁਣ ਚੱਲੇ ਆਂ ਅੰਦਰ ਜਗਮੀਤ ਦਾ ਲੈ ਕੇ ਪਰੌਂਠਾ, ਤੇ ਜਗਮੀਤ ਆਈ ਜਾਂਦਾ ਨਹਾ ਕੇ। ਤੇ ਹੁਣ ਅਸੀਂ ਇੱਥੇ ਮਾਂ ਪੁੱਤ ਬਵਾਂਗੇ ਮੰਜੇ ਤੇ, ਨਾਲੇ ਪੀਵਾਂਗੇ ਚਾਹ ਤੇ ਨਾਲੇ ਜਗਮੀਤ ਖਾ ਲੂਗਾ ਪਰੌਂਠਾ। ਤੇ ਤੁਸੀਂ ਵੀ ਖਾਓ ਤੇ ਆਪਣੇ ਬੱਚਿਆਂ ਨੂੰ ਵੀ ਖਵਾਓ। ਨੂਣ ਮਿਰਚਾਂ ਵਾਲੇ ਪਰੌਂਠੇ ਸਭ ਤੋਂ ਬੈਸਟ ਆ, ਵਧੀਆ ਹੈ। ਜਦੋਂ ਕੁਝ ਵੀ ਨਹੀਂ ਹੁੰਦਾ ਘਰੇ ਤੇ ਆਪਾਂ ਨੂਣ ਮਿਰਚਾਂ ਪਾ ਕੇ ਬੱਚਿਆਂ ਦਾ ਪਰੌਂਠਾ ਲਾਹ ਸਕਦੇ ਹਾਂ। ਠੀਕ ਹੈ ਜੀ। ਤੇ ਹੁਣ ਮੈਂ ਜਾਣਾ ਕੰਮ ਤੇ, ਤੇ ਬਸ ਚਾਹ ਪੀ ਲਾਂ, ਚਾਹ ਪੀ ਕੇ ਫਿਰ ਮੈਂ ਜਾਊਂਗੀ। ਫਿਰ ਮੈਂ ਮਾਂਜੂ ਭਾਂਡੇ, ਭਾਂਡੇ ਮਾਂਜ ਕੇ ਫਿਰ ਮੈਂ ਅੰਦਰੋਂ ਝਾੜੂ ਕੱਢਣਾ, ਕੱਲ੍ਹ ਵੀ ਨਹੀਂ ਮੈਥੋਂ ਕੱਢਿਆ ਗਿਆ। ਤੇ ਹੁਣ ਮੈਂ ਝਾੜੂ ਝੂੜੂ ਕੱਢ ਕੇ ਅੰਦਰੋਂ, ਤੇ ਹੁਣ ਤੁਹਾਨੂੰ ਮੈਂ ਜਗਮੀਤ ਵਿਖਾਉਣੀ ਆ। ਜਗਮੀਤ ਆਉਂਦਾ ਰੈਡੀ ਹੋ ਕੇ। ਠੀਕ ਆ ਜੀ, ਬ੍ਰੇਕ ਨਾ ਲਿਓ, ਬਣੇ ਰਹੋ ਬਲੌਗ ਨਾਲ। ਲਓ ਜੀ ਜਗਮੀਤ ਨਹਾ ਕੇ ਆ ਗਿਆ ਤੇ ਜਗਮੀਤ ਨੂੰ ਆਪਾਂ ਦਿੱਤਾ ਸਰਪ੍ਰਾਈਜ਼। ਇਹਨੂੰ ਪਤਾ ਨਹੀਂ ਸੀ ਮੰਮੀ ਪਰੌਂਠਾ ਬਣਾਉਂਦੀ, ਇਹਨੂੰ ਪਰੌਂਠੇ ਬਹੁਤ ਪਸੰਦ ਆ। ਤੇ ਪੁੱਛੋ ਇਹਨੂੰ, ਵੇਖੋ ਪਰੌਂਠਾ।
ਗਾਇਸ ਵੀਰੇ ਮੈਨੂੰ ਬੜੇ ਪਸੰਦ ਆ ਚਾਹ ਦੇ ਨਾਲ,
ਸਭ ਤੋਂ ਟੇਸਟੀ, ਸਭ ਤੋਂ ਟੇਸਟੀ ਪਰੌਂਠਾ ਸਾਡੇ ਘਰ ਦਾ, ਸਭ ਤੋਂ ਟੇਸਟੀ। ਖਾਓ ਤੁਸੀਂ ਵੀ। ਦੇਖੋ ਇੱਧਰ ਜਗਮੀਤ ਲੱਗਾ ਖਾਣ।
ਕਿਆ ਇਹ ਸਬਜ਼ੀ ਵੀ ਹੋਵੇ ਤਾਂ ਨੂਣ ਮਿਰਚਾਂ ਵਾਲੀ ਖਾਂਦਾ।